ਗੁਰਦਾਸਪੁਰ ਦੇ ਪਿੰਡ ਮੂਲੀਆਂਵਾਲਾ 'ਚ ਇੱਕ ਨੂੰਹ ਨੇ ਆਪਣੇ ਸਹੁਰੇ ਦਾ ਕਤਲ ਕਰ ਦਿੱਤਾ। ਮ੍ਰਿਤਕ ਦੇ ਬੇਟੇ ਨੇ ਦੱਸਿਆ ਕਿ ਉਸ ਦੀ ਪਤਨੀ ਦਾ ਚਰਿੱਤਰ ਠੀਕ ਨਹੀਂ ਸੀ, ਜਿਸ ਕਰਕੇ ਘਰ 'ਚ ਹਮੇਸ਼ਾ ਕਲੇਸ਼ ਰਹਿੰਦਾ ਸੀ। ਉਸ ਨੇ ਦੱਸਿਆ ਕਿ ਜਦ ਉਹ ਘਰੋਂ ਬਾਹਰ ਗਿਆ ਤਾਂ ਉਸ ਦੇ ਮਗਰੋਂ ਉਸ ਦੀ ਪਤਨੀ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ।
ਕਿਹਾ ਉਹਨਾਂ ਨੂੰ ਵੀ ਕੀ ਗੱਲ ਇੰਨੀ ਲੇਟ ਉੱਠੇ, ਤੁਹਾਨੂੰ ਨਹੀਂ ਪਤਾ ਬੱਚਿਆਂ ਨੂੰ ਸਕੂਲ ਭੇਜਣਾ ਵਾ ਤੇ ਤੁਸੀਂ ਸੁੱਤੇ ਰਹਿੰਦੇ ਜੇ। ਉਹ ਇੰਨੀ ਗੱਲ ਕਹਿੰਦੇ ਅੱਗੋਂ ਵੀ ਡੈਡੀ ਤੁਸੀਂ ਚੁੱਪ ਕਰੋ, ਤੁਹਾਨੂੰ ਰੋਟੀ ਮਿਲੂਗੀ ਟਾਈਮ ਨਾਲ। ਇੰਨੀ ਗੱਲ ਹੋਈ ਤੇ ਮੈਂ ਵੀ ਕੋਈ ਨਾ ਆਪੇ ਹੋ ਜਾਊਗਾ। ਮੈਂ ਡੈਡੀ ਨੂੰ ਕਿਹਾ, ਮੈਂ ਚੱਲਿਆ ਕੰਮ ਨੂੰ ਤੇ ਤੁਸੀਂ ਆ ਜਿਓ। ਤੇ ਡੈਡੀ ਹੁਣੀ ਇੱਥੇ ਖਲੋਤੇ ਰਹੇ ਕਿ ਵੀ ਪਤਾ ਨਹੀਂ ਕੀ ਗੱਲਬਾਤ ਹੋਈ। ਬਾਅਦ ਵਿੱਚ ਮੈਂ ਚਲ ਗਿਆ ਉੱਧਰ। ਸ਼ਾਮੀ ਇੱਥੇ ਸੀਗੇ, ਅਸੀਂ ਘਰ ਬੈਠੇ ਸੀਗੇ ਤੇ ਗਏ, ਮੈਂ ਬਾਹਰ ਗਿਆ ਆਪਣੇ ਬੇਟੇ ਨੂੰ ਲੈ ਕੇ। ਇਹ ਕਹਿੰਦੇ ਪਾਪਾ ਚੀਜ਼ ਲੈਣੀ ਕੋਈ, ਮੈਂ ਇਹਨੂੰ ਲੈ ਕੇ ਗਿਆ ਬਾਹਰ ਤੇ ਅਸੀਂ ਬਾਹਰੋਂ ਜਦੋਂ ਆਏ ਆ ਤੇ ਇੱਥੇ ਆਪਣੇ ਹਮਲਾ ਕਰਨ ਦੀ ਸੀਗੀ ਚਾਕੂ ਦੇ ਨਾਲ, ਉਹਨਾਂ ਦੇ ਚਾਕੂ ਮਾਰਿਆ ਧੌਣ 'ਚ। ਤੇ ਅਸੀਂ ਵੇਖਿਆ, ਮੈਂ ਰੌਲਾ ਪਾਇਆ, ਲਾਗੋਂ ਆਂਢ ਗੁਆਂਢ ਇਕੱਠੇ ਹੋਏ, ਉਹਨਾਂ ਨੇ ਚੁੱਕਿਆ ਤੇ ਮੇਰੇ ਮੋਟਰਸਾਈਕਲ ਤੇ ਬਿਠਾਇਆ, ਅਸੀਂ ਹਸਪੀਟਲ ਉਹਨਾਂ ਨੂੰ ਖੜਿਆ ਢਿੱਲੋਂ ਦੇ। ਤੇ ਉੱਥੇ ਖੜਿਆ ਤੇ ਮਤਲਬ ਆਪਣੇ ਉਹ ਕਹਿੰਦੇ ਮਿਸ਼ਨ 'ਚ ਲੈ ਜਾਓ ਇਹਨਾਂ ਨੂੰ। ਮਿਸ਼ਨ 'ਚ ਖੜਿਆ ਤੇ ਉਹਨਾਂ ਨੇ ਜਵਾਬ ਦੇ ਦਿੱਤਾ।
ਇਸ ਸੰਬੰਧੀ ਪੁਲਿਸ ਦਾ ਕਹਿਣਾ ਹੈ ਕਿ ਨੂੰਹ ਹਾਲੇ ਤੱਕ ਫਰਾਰ ਹੈ, ਜਿਸ ਦੀ ਤਲਾਸ਼ ਕੀਤੀ ਜਾ ਰਹੀ ਹੈ।
ਤੇ ਉਹਦੀ ਨੂੰਹ ਨੇ ਕਰਦ ਮਾਰ ਕੇ ਤੇ ਉਹਦਾ ਕਤਲ ਕਰ ਦਿੱਤਾ। ਜਿੱਥੇ ਮੌਕੇ ਤੇ ਪੁੱਜੇ, ਉਹਦੇ ਲੜਕੇ ਦਾ ਬਿਆਨ ਲਿਖ ਕੇ ਉਹਦੀ ਨੂੰਹ ਜਿਹੜੀ ਆ ਪੂਨਮ ਪਤਨੀ ਰਾਜੂ ਦੇ ਖਿਲਾਫ ਮੁਕੱਦਮਾ ਦਰਜ ਰਜਿਸਟਰ ਕਰਤਾ, 302 ਧਾਰਾ ਤਹਿਤ ਜਿਹੜੀ ਤਫਤੀਸ਼ ਜਾਰੀ ਹੈ।
ਕਲਯੁਗ ਨੇ ਇਸ ਕਦਰ ਆਪਣੇ ਪੈਰ ਪਸਾਰੇ ਨੇ ਕਿ ਖੂਨੀ ਰਿਸ਼ਤੇ ਵੀ ਆਪਣਿਆਂ ਦੇ ਵੈਰੀ ਬਣਦੇ ਜਾ ਰਹੇ ਨੇ। ਗੁਰਦਾਸਪੁਰ ਤੋਂ ਗੁਰਪ੍ਰੀਤ ਚਾਵਲਾ, Jagbani ਟੀਵੀ।
Jagbani ਟੀਵੀ ਦੇ ਦਰਸ਼ਕਾਂ ਲਈ ਇੱਕ ਨਵੀਂ ਖੁਸ਼ਖਬਰੀ। ਹੁਣ ਤੁਸੀਂ ਤਾਜ਼ਾ ਖਬਰਾਂ ਸਿਰਫ ਸਾਡੀ ਮੋਬਾਈਲ ਐਪਲੀਕੇਸ਼ਨ ਤੇ ਹੀ ਨਹੀਂ, ਸਗੋਂ Android TV, Roku ਅਤੇ Fire TV ਤੇ ਵੀ ਵੇਖ ਸਕਦੇ ਹੋ। ਤਾਂ ਫਿਰ ਦੇਰੀ ਕਿਸ ਗੱਲ ਦੀ? ਚੁੱਕੋ ਰਿਮੋਟ ਤੇ ਇੰਸਟਾਲ ਕਰੋ Jagbani ਟੀਵੀ ਦੀ ਐਪਲੀਕੇਸ਼ਨ ਤੇ ਜਾਣੋ ਦੁਨੀਆ ਦੀ ਹਰ ਖਬਰ।